ਔਰ ਪਰਿਵਾਰ ਵੱਲੋਂ ਵੀ, ਬਾਕੀ ਸਾਰੇ ਸਮਾਜ ਵੱਲੋਂ, ਪ੍ਰਤੱਖਦਰਸ਼ੀਆਂ ਵੱਲੋਂ ਵੀ, ਉਹ ਬੱਚੇ ਨੇ ਕੋਈ ਆਤਮ ਹੱਤਿਆ ਨਹੀਂ ਕੀਤੀ। ਉਸ ਬੱਚੇ ਦੇ ਕਤਲ ਦਾ ਜਿਹੜਾ ਖਦਸ਼ਾ ਹੈ ਕਿ ਬੱਚੇ ਦਾ ਕਤਲ ਕੀਤਾ ਗਿਆ।
ਪਰਿਵਾਰ ਨੇ ਕਿਹਾ ਕਿ ਹਰਲਿਵ ਸਿੰਘ ਦੀ ਆਤਮ ਹੱਤਿਆ ਨਹੀਂ, ਹਰਲਿਵ ਸਿੰਘ ਦਾ ਕਤਲ ਹੋਇਆ ਹੈ। ਜੇਕਰ ਪ੍ਰਸ਼ਾਸਨ ਇਸ ਦੀ ਜਾਂਚ ਨਹੀਂ ਕਰੇਗਾ ਤਾਂ ਸਿੱਖ ਬੁੱਧੀਜੀਵੀਆਂ ਦਾ ਕਹਿਣਾ ਹੈ ਕਿ ਇਸ ਦੇ ਖਿਲਾਫ ਰੋਸ ਪ੍ਰਦਰਸ਼ਨ ਤੱਕ ਕੀਤੇ ਜਾ ਸਕਦੇ ਹਨ।
ਇੱਕ 9ਵੀਂ ਕਲਾਸ ਦਾ ਵਿਦਿਆਰਥੀ ਹੈ, 14 ਸਾਲ ਦੀ ਉਹਦੀ ਉਮਰ ਹੈ, ਉਹ ਬੱਚਾ ਕਿਵੇਂ ਆਤਮ ਹੱਤਿਆ ਕਰ ਸਕਦਾ ਹੈ? ਬਾਕੀ ਜਿਵੇਂ ਪਰਿਵਾਰ ਨੇ ਜੋ ਆਪਣੇ ਤੌਰ ਤੇ ਦੇਖਿਆ ਹੈ, ਜੋ ਉਸ ਕਮਰੇ ਦੀ ਪੜਤਾਲ ਕੀਤੀ ਹੈ, ਉਹ ਹੱਤਿਆ ਨਹੀਂ, ਉਸ ਬੱਚੇ ਦਾ ਕਤਲ ਕੀਤਾ ਗਿਆ। ਇਸ ਕਰਕੇ ਫੇਰ ਦੁਬਾਰਾ ਮੈਂ ਪ੍ਰਸ਼ਾਸਨ ਨੂੰ ਅਪੀਲ ਵੀ ਕਰਦਾ, ਪ੍ਰਸ਼ਾਸਨ ਨੂੰ ਚੇਤਾਵਨੀ ਵੀ ਦਿੰਦਾ ਕਿ ਇਸ ਬੱਚੇ ਦੀ ਹੱਤਿਆ ਦੇ ਦੋਸ਼ੀ ਜਲਦੀ ਤੋਂ ਜਲਦੀ ਲੱਭ ਕੇ ਗ੍ਰਿਫਤਾਰ ਕੀਤੇ ਜਾਣ ਔਰ ਉਹਨਾਂ ਨੂੰ ਮਿਸਾਲੀ ਸਜ਼ਾਵਾਂ ਦਿੱਤੀਆਂ ਜਾਣ, ਨਹੀਂ ਤੇ ਫਿਰ ਅਸੀਂ ਅੱਗੇ ਕੋਈ ਵੱਡਾ ਸੰਘਰਸ਼ ਕਰਨ ਵਾਸਤੇ ਜਿਹੜਾ ਸਿੱਖ ਭਾਈਚਾਰਾ ਹੈ, ਜੋ ਇੱਥੇ ਘੱਟ ਗਿਣਤੀ ਵਿੱਚ ਹੈ, ਉਹ ਮਜਬੂਰ ਹੋਏਗਾ।
ਹਨ, ਸਾਡੇ ਐਸਡੀਪੀਓ ਸਾਹਿਬ ਹਨ। ਸੋ ਮੈਂ ਸਾਰਿਆਂ ਨੂੰ ਅਪੀਲ ਕਰ ਰਿਹਾ ਹਾਂ, ਮੈਂ ਫਸਟ ਸਟੇਟਮੈਂਟ ਦਿੱਤੀ ਹੈ ਕਿ ਇਹ ਕਤਲ ਹੋਇਆ ਹੈ ਔਰ ਇਸ ਨੂੰ ਜਿਹੜਾ ਐਂਗਲ ਸਿਰਫ ਆਈ ਵਾਸ਼ ਕਰਨ ਲਈ ਅਖੀਰ ਵਿੱਚ ਬੱਚੇ ਨੂੰ ਹੈਂਗ ਕੀਤਾ ਗਿਆ ਹੈ, ਕਿਉਂਕਿ ਆਮੂਮਨ ਹੁੰਦਾ ਹੈ ਕਿ ਬੱਚੇ ਸਕੂਲ ਚੋਂ ਆਏ ਤੇ ਉਹਨਾਂ ਨੇ ਆਤਮ ਹੱਤਿਆ ਕਰ ਲਈ, ਪਰ ਵਾਰਦਾਤ ਨੂੰ ਅੰਜਾਮ ਦਿੱਤਾ ਹੈ, ਕਿਉਂਕਿ ਕੁਝ ਐਵੀਡੈਂਸਿਸ ਸਾਡੇ ਕੋਲ ਵੀ ਹਨ। ਜਦੋਂ ਪੁਲਿਸ ਆਏਗੀ, ਅਸੀਂ ਉਹਨਾਂ ਨੂੰ ਵੀ ਵਿਖਾਵਾਂਗੇ।
ਜਦੋਂ ਕਿਸੇ ਮਾਂ-ਬਾਪ ਦਾ ਬੱਚਾ ਜਿਹੜਾ ਕਿ ਹਜੇ ਜਵਾਨੀ ਨੂੰ ਵੀ ਨਾ ਛੂਹ ਸਕਿਆ ਹੋਵੇ, ਉਹਨਾਂ ਦੇ ਕੋਲੋਂ ਇੱਕਦਮ ਤੋਂ ਚਲਾ ਜਾਵੇ ਤਾਂ ਉਹਨਾਂ ਦੇ ਦਿਲ ਤੇ ਕੀ ਬੀਤਦੀ ਹੈ। ਕੋਈ ਨੈਚੁਰਲ ਮੌਤ ਹੋਵੇ ਤਾਂ ਫੇਰ ਵੀ ਮੰਨਿਆ ਜਾ ਸਕਦਾ ਹੈ, ਕੋਈ ਬਿਮਾਰੀ ਹੋਵੇ ਤਾਂ ਮੰਨਿਆ ਜਾ ਸਕਦਾ ਹੈ, ਇੱਥੋਂ ਤੱਕ ਕਿ ਕਈ ਵਾਰੀ ਤਾਂ ਕੋਈ ਐਕਸੀਡੈਂਟ ਹੋ ਜਾਵੇ ਤਾਂ ਵੀ ਲੋਕੀ ਭਾਣਾ ਮੰਨਣ ਦੀ ਕੋਸ਼ਿਸ਼ ਕਰਦੇ ਨੇ। ਲੇਕਿਨ ਜਦੋਂ ਇਹ ਪਤਾ ਚੱਲੇ ਕਿ ਤੁਹਾਡਾ ਬੱਚਾ ਘਰ ਦੇ ਵਿੱਚ ਇਕੱਲਿਆਂ ਫਾਹਾ ਲਾ ਕੇ ਆਪਣੀ ਜੀਵਨ ਲੀਲਾ ਸਮਾਪਤ ਕਰ ਚੁੱਕਿਆ ਹੈ, ਤਾਂ ਉਸ ਵੇਲੇ ਉਸ ਮਾਂ-ਬਾਪ ਦੇ ਦਿਲ ਦੇ ਉੱਤੇ ਕੀ ਬੀਤਦੀ ਹੈ। ਜੀ ਹਾਂ, ਮੈਂ ਹਾਂ ਤੇਜਿੰਦਰਪਾਲ ਸਿੰਘ ਤੇ ਤੁਸੀਂ ਦੇਖ ਰਹੇ ਹੋ AAPSI SAANJH TV. ਮੈਂ ਗੱਲ ਕਰ ਰਿਹਾ ਹਾਂ ਮਾਸਟਰ ਹਰਲਿਵ ਸਿੰਘ ਦੀ, ਜਿਹੜਾ ਕਿ ਸੁਪੁੱਤਰ ਗੁਰਦੇਵ ਸਿੰਘ ਸੰਤ ਨਗਰ ਗਾਡੀਗੜ੍ਹ ਜੰਮੂ ਦਾ ਰਹਿਣ ਵਾਲਾ ਸੀ। ਛੋਟਾ ਬੱਚਾ ਸਵੇਰੇ ਨਿਤਾ ਪ੍ਰਤੀ ਆਪਣੇ ਸਕੂਲ ਨੂੰ ਤਿਆਰ ਹੋ ਰਿਹਾ ਹੈ, ਮਾਂ ਉਹਨੂੰ ਪਟਕਾ ਬੰਨ੍ਹ ਰਹੀ ਹੈ। ਇੱਥੋਂ ਇਸ ਪਤਾ ਚੱਲਦਾ ਹੈ ਕਿ ਬੱਚੇ ਨੂੰ ਹਜੇ ਗੰਢ ਮਾਰਨੀ ਸਹੀ ਤਰੀਕੇ ਦੇ ਨਾਲ ਨਹੀਂ ਸੀ ਆਉਂਦੀ। ਜਿਨ੍ਹਾਂ ਦੇ ਬੱਚੇ ਸਿੱਖ ਪਰਿਵਾਰ ਨੇ, ਉਹਨਾਂ ਨੂੰ ਪਤਾ ਹੈ ਕਿ ਬੱਚੇ ਨੂੰ ਪਟਕਾ ਬੰਨ੍ਹਣ ਦੇ ਲਈ ਗੰਢ ਮਾਰਨੀ ਪੈਂਦੀ ਹੈ।
ਮਗਰ ਇਹ ਉਹ ਬੱਚਾ ਸੀ ਹਰਲਿਵ ਸਿੰਘ, ਜਿਸ ਨੂੰ ਹਜੇ ਗੰਢ ਵੀ ਜਿਹੜੀ ਹੈ ਆਪਣੇ ਪਟਕੇ ਨੂੰ ਮਾਰਨੀ ਨਹੀਂ ਸੀ ਆਉਂਦੀ। 9ਵੀਂ ਕਲਾਸ ਦੇ ਵਿੱਚ ਪੜ੍ਹਦਾ, ਜੰਮੂ ਸੰਸਕ੍ਰਿਤੀ ਸਕੂਲ ਬਿਸ਼ਨਾਹ ਦਾ ਇਹ ਵਿਦਿਆਰਥੀ ਸਵੇਰੇ ਨਿਤਾ ਪ੍ਰਤੀ ਜਿਹੜੀ ਉਹਦੀ ਰੂਟੀਨ ਹੈ, ਉਹ ਆਪਣੇ ਸਕੂਲ ਨੂੰ ਤੁਰ ਪੈਂਦਾ ਹੈ। ਮਾਂ ਬੜੇ ਚਾਵਾਂ ਦੇ ਨਾਲ ਉਸ ਬੱਚੇ ਨੂੰ ਸਕੂਲ ਦੇ ਵਿੱਚ ਭੇਜਦੀ ਹੈ। ਔਰ ਸਭ ਤੋਂ ਵੱਡੀ ਗੱਲ, ਉਸ ਦਿਨ ਉਸ ਬੱਚੇ ਦਾ ਮਾਂ ਬੋਲੀ ਪੰਜਾਬੀ ਦਾ ਪੇਪਰ ਸੀ, ਯਾਨੀ ਐਗਜ਼ਾਮ ਸੀ, ਔਰ ਬਹੁਤ ਅੱਛੇ ਨੰਬਰ ਉਸਨੇ ਲਏ ਨੇ। ਉਸ ਐਗਜ਼ਾਮ ਦੇ ਵਿੱਚੋਂ ਸਕੂਲ ਵਾਲਿਆਂ ਦਾ ਕਹਿਣਾ ਹੈ ਕਿ ਉਸ ਬੱਚੇ ਨੇ 40 ਦੇ ਵਿੱਚੋਂ 38 ਨੰਬਰ ਲਏ। 40 ਦੇ ਵਿੱਚੋਂ 38 ਨੰਬਰ ਲੈਣ ਵਾਲਾ ਉਹ ਬੱਚਾ, ਇਹ ਰਿਜ਼ਲਟ ਤੁਹਾਨੂੰ ਦੱਸ ਦਿਆਂ ਕਿ ਉਸ ਬੱਚੇ ਦੀ ਮੌਤ ਤੋਂ ਬਾਅਦ ਨਿਕਲਿਆ ਹੈ। ਬੱਚਾ ਜਦੋਂ ਸਕੂਲ ਤੋਂ ਘਰ ਆਉਂਦਾ ਹੈ ਤਾਂ ਉਹਦੇ ਨਾਲ ਦੇ ਜਿਹੜੇ ਸਾਥੀ ਨੇ ਉਹ ਵੀ ਉਹਦੇ ਨਾਲ ਗੱਡੀ ਦੇ ਵਿੱਚ ਬੈਠੇ ਹੁੰਦੇ ਨੇ। ਤਾਂ ਰਸਤੇ ਦੇ ਵਿੱਚ, ਜਿਵੇਂ ਕਿ ਜੂਨ ਦਾ ਮਹੀਨਾ ਚੱਲ ਰਿਹਾ, ਪਹਿਲਾ ਹਫ਼ਤਾ ਸ਼ਹੀਦੀ ਹਫ਼ਤਾ, ਗੁਰੂ ਅਰਜਨ ਪਾਤਸ਼ਾਹ ਜੀ ਦੀ ਸ਼ਹਾਦਤ ਅਤੇ 1 ਜੂਨ ਤੋਂ 6 ਜੂਨ ਤੱਕ ਦਾ ਘੱਲੂਘਾਰਾ ਦਰਬਾਰ ਸਾਹਿਬ ਦਾ, ਸ਼ਹੀਦਾਂ ਦੀ ਯਾਦ ਦੇ ਵਿੱਚ ਆਮ ਤੌਰ ਤੇ ਛਬੀਲਾਂ ਲੱਗੀਆਂ ਹੁੰਦੀਆਂ ਨੇ। ਉਸ ਬੱਚੇ ਨੇ ਵੀ ਇੱਕ ਛਬੀਲ ਦੇ ਵਿੱਚ ਜਦੋਂ ਗੱਡੀ ਰੁਕਦੀ ਹੈ ਤਾਂ ਛਬੀਲ ਦੇ ਵਿੱਚੋਂ ਪਾਣੀ ਪੀਤਾ। ਉਸ ਤੋਂ ਬਾਅਦ ਗੱਡੀ ਜਦ ਚੱਲਣ ਲੱਗੀ ਤਾਂ ਉਸਨੇ ਕਿਹਾ ਕਿ 1 ਮਿੰਟ ਰੁਕ ਜਾਓ, ਮੈਂ ਆਪਣੀ ਮਾਂ ਦੇ ਵਾਸਤੇ ਵੀ ਛਬੀਲ ਲੈਣੀ ਹੈ, ਔਰ ਬੋਤਲ ਕੱਢ ਕੇ ਉਸਨੇ ਭਰਵਾ ਲਈ। ਹੁਣ ਉਸ ਬੋਤਲ ਨੂੰ ਉਹ ਮਾਂ ਨੂੰ ਨਹੀਂ ਪਿਆ ਸਕਿਆ, ਕਾਰਨ ਕਿ ਜਦੋਂ ਘਰ ਪਹੁੰਚਦਾ ਹੈ ਤਾਂ ਜਿਹੜੇ ਉੱਥੇ ਦੇ ਸਰਕਮਸਟੈਂਸਿਸ ਨੇ ਉਹ ਦੱਸਦੇ ਨੇ। ਆਮ ਤੌਰ ਤੇ ਕਈ ਅਖਬਾਰਾਂ ਨੇ ਵੀ ਔਰ ਟੀਵੀ ਚੈਨਲਾਂ ਨੇ ਵੀ ਔਰ ਪੋਰਟਲਾਂ ਨੇ ਵੀ ਖਬਰ ਚਲਾਈ ਕਿ ਉਸ ਬੱਚੇ ਨੇ ਆਪਣੇ ਗਲ ਦੇ ਵਿੱਚ ਫਾਹਾ ਲਾ ਕੇ, ਚੁੰਨੀ ਲਪੇਟ ਕੇ ਛੱਤ ਦੇ ਨਾਲ ਆਪਣੇ ਆਪ ਨੂੰ ਟੰਗ ਲਿਆ ਔਰ ਆਪਣੀ ਜੀਵਨ ਲੀਲਾ ਸਮਾਪਤ ਕਰ ਦਿੱਤੀ। ਜਦੋਂ ਉਹਦੀ ਘਰ 'ਚ ਮਾਂ ਪਹੁੰਚਦੀ ਹੈ ਤਾਂ ਮਾਂ ਦੇ ਉੱਥੇ ਪਹੁੰਚਣ ਤੋਂ ਬਾਅਦ ਜਦ ਉਹ ਅੰਦਰ ਵੇਖਦੀ ਹੈ ਇਸ ਤਰ੍ਹਾਂ ਦਾ ਕਾਰਾ ਪੱਖੇ ਦੇ ਨਾਲ ਲਟਕਿਆ ਹੋਇਆ ਬੱਚਾ, ਤਾਂ ਮਾਂ ਦੀਆਂ ਭੁੱਬਾਂ ਨਿਕਲ ਜਾਂਦੀਆਂ ਨੇ, ਸ਼ੋਰ ਮਚ ਜਾਂਦਾ ਹੈ, ਲੋਕੀ ਇਕੱਠੇ ਹੋ ਜਾਂਦੇ ਨੇ, ਬੱਚੇ ਨੂੰ ਉਤਾਰਿਆ ਜਾਂਦਾ ਹੈ। ਲੇਕਿਨ ਕਿਸੇ ਦਾ ਧਿਆਨ ਉਹਨਾਂ ਸਰਕਮਸਟੈਂਸਿਸ ਵੱਲ ਨਹੀਂ ਗਿਆ ਉਸ ਵੇਲੇ, ਕਿਉਂਕਿ ਉਹ ਸਮਾਂ ਹੀ ਐਸਾ ਹੁੰਦਾ ਹੈ। ਬੱਚੇ ਨੂੰ ਹਸਪੀਟਲ ਪਹੁੰਚਾਇਆ ਜਾਂਦਾ ਹੈ, ਜਿੱਥੇ ਉਹਨੂੰ ਮ੍ਰਿਤਕ ਘੋਸ਼ਿਤ ਕਰ ਦਿੱਤਾ ਜਾਂਦਾ ਹੈ। ਉਸ ਦੇ ਠੀਕ ਅਗਲੇ ਦਿਨ ਅੰਤਿਮ ਸੰਸਕਾਰ ਤੋਂ ਬਾਅਦ ਕੁਝ ਐਸੀਆਂ ਗੱਲਾਂ ਨਿਕਲ ਕੇ ਸਾਹਮਣੇ ਆਉਂਦੀਆਂ ਨੇ ਜਿਨ੍ਹਾਂ ਦੇ ਵਿੱਚੋਂ ਉਸ ਦੀ ਉਹ ਸੁਸਾਈਡਲ ਮੌਤ ਮਰਡਰ ਬਣਨਾ ਸ਼ੁਰੂ ਹੋ ਜਾਂਦੀ ਹੈ।
ਉਹ ਕਿਹੜੀਆਂ ਗੱਲਾਂ ਨੇ? ਗਿਆਨੀ ਜਥੇਦਾਰ ਸਿੰਘ ਦੀ ਜੰਮੂ ਫੇਰੀ, ਜਦੋਂ ਉਹ ਅਫਸੋਸ ਕਰਨ ਦੇ ਲਈ ਜੰਮੂ ਇਸ ਬੱਚੇ ਦੇ ਘਰ ਦੇ ਵਿੱਚ ਪਹੁੰਚਦੇ ਨੇ, ਤਾਂ ਉਸ ਬੱਚੇ ਦੇ ਮਾਮਾ ਜੀ, ਜਿਹੜੇ ਕਿ ਰਾਗੀ ਜਗਤਾਰ ਸਿੰਘ, ਉਹਨਾਂ ਦਾ ਟੀਵੀ ਦੇ ਚੈਨਲ ਦੇ ਵਿੱਚ, ਇੱਕ ਦੋ ਚੈਨਲਾਂ ਦੇ ਵਿੱਚ ਇੱਕ ਬਿਆਨ ਆਉਂਦਾ ਹੈ, ਜਿਹੜਾ ਕਿ ਇਸ ਸਾਰੇ ਕੇਸ ਨੂੰ ਪਲਟ ਕੇ ਰੱਖ ਦਿੰਦਾ ਹੈ। ਔਰ ਗਿਆਨੀ ਜਥੇਦਾਰ ਜਿਹੜੇ ਰਘਬੀਰ ਸਿੰਘ ਜੀ ਨੇ, ਜਿਹੜੇ ਕਿ ਸਾਬਕਾ ਜਥੇਦਾਰ ਅਕਾਲ ਤਖਤ ਰਹੇ ਨੇ ਅਤੇ ਹੈੱਡ ਗ੍ਰੰਥੀ ਸ੍ਰੀ ਦਰਬਾਰ ਸਾਹਿਬ ਅੰਮ੍ਰਿਤਸਰ, ਉਹ ਜਦੋਂ ਇਹ ਗੱਲ ਕਹਿੰਦੇ ਨੇ ਕਿ ਜੰਮੂ ਕਸ਼ਮੀਰ ਪੁਲਿਸ ਇਸ ਕੰਮ ਦੇ ਵਿੱਚ ਸક્ષਮ ਹੈ ਕਿ ਇਸ ਕੇਸ ਨੂੰ ਬੜੇ ਹੀ ਤਰੀਕੇ ਦੇ ਨਾਲ ਟੈਕਲ ਕਰੇ ਔਰ ਇਹ ਲੱਗਦਾ ਹੈ ਕਿ ਮਰਡਰ ਹੈ, ਤਾਂ ਉਹ ਸਾਰਾ ਸਿਸਟਮ ਹਿਲ ਜਾਂਦਾ ਹੈ। ਉਸ ਤੋਂ ਵੀ ਅੱਗੇ ਜੇਕਰ ਚਲੀਏ ਤਾਂ ਭਾਈ ਜਗਤਾਰ ਸਿੰਘ ਦੇ ਉਸ ਬਿਆਨ ਨੂੰ ਵੀ ਲੈ ਕੇ ਦੇਖੀਏ, ਜਿਹਦੇ ਵਿੱਚ ਉਹਨਾਂ ਨੇ ਸਾਫ਼-ਸਾਫ਼ ਕਿਹਾ ਹੈ ਕਿ ਇਹ ਇੱਕ ਸੋਚੀ ਸਮਝੀ ਸਾਜ਼ਿਸ਼ ਦੇ ਮੁਤਾਬਕ ਮਰਡਰ ਲੱਗਦਾ ਹੈ। ਹੁਣ ਮਾਮਲਾ ਪੁਲਿਸ ਦੇ ਅਧੀਨ ਚੱਲ ਰਿਹਾ ਹੈ, ਪੁਲਿਸ ਦੇ ਕੋਲ ਹੈ। ਜੰਮੂ ਪੁਲਿਸ ਇਸ ਦੀ ਜਾਂਚ ਕਰ ਰਹੀ ਹੈ। ਜਾਂਚ ਏਜੰਸੀਆਂ ਜਿਹੜੀਆਂ ਕਿ ਉਸ ਵੇਲੇ ਤੱਕ ਸ਼ਾਇਦ ਥੋੜ੍ਹੀਆਂ ਚੁੱਪ ਬੈਠੀਆਂ ਸੀ, ਪਰ ਜਦੋਂ ਇੱਕ ਵੱਡੇ ਪੱਧਰ ਦੇ ਉੱਤੇ ਇੱਕ ਨਾਮੀ ਗ੍ਰਾਮੀ ਹਸਤੀਆਂ ਦੇ ਜਦੋਂ ਮੀਡੀਆ ਦੇ ਵਿੱਚ ਬਿਆਨ ਆਉਂਦੇ ਨੇ, ਤਾਂ ਹੱਥਾਂ ਪੈਰਾਂ ਦੀ ਐਡਮਿਨਿਸਟ੍ਰੇਸ਼ਨ ਨੂੰ ਵੀ ਪੈ ਜਾਂਦੀ ਹੈ। ਹੁਣ ਦੇਖਿਆ ਜਾਵੇ ਤਾਂ ਉਸ ਦੇ ਹੀ ਕੁਝ ਦਿਨ ਬਾਅਦ ਉਸ ਬੱਚੇ ਦੀ ਅੰਤਿਮ ਅਰਦਾਸ ਸਮਾਗਮ, ਜਿਹੜਾ ਕਿ ਗੁਰਦੁਆਰਾ ਸਾਹਿਬ ਸੰਤ ਨਗਰ ਵਿਖੇ ਕਰਵਾਇਆ ਗਿਆ, ਉਸ ਸਮਾਗਮ ਦੇ ਵਿੱਚ ਬਹੁਤ ਸਾਰੇ ਮੈਸੇਜ ਜਿਹੜੇ ਸਟੇਟ ਤੋਂ ਬਾਹਰੋਂ, ਯਾਨੀ ਜੰਮੂ ਕਸ਼ਮੀਰ ਯੂਟੀ ਤੋਂ ਵੀ ਬਾਹਰੋਂ ਆਏ ਔਰ ਇਸ ਮਸਲੇ ਦੇ ਉੱਤੇ ਜਿਹੜਾ ਹੈ ਉਹ ਜ਼ੋਰ ਪਾਇਆ ਗਿਆ। ਤੁਹਾਨੂੰ ਦੱਸ ਦਈਏ ਕਿ ਐਸਜੀਪੀਸੀ ਦੇ ਪ੍ਰਧਾਨ ਹਰਜਿੰਦਰ ਸਿੰਘ ਜੀ ਧਾਮੀ ਐਡਵੋਕੇਟ, ਉਹਨਾਂ ਨੇ ਵੀ ਜਿਹੜਾ ਹੈ ਪੰਜਾਬ ਦੀਆਂ ਅਖਬਾਰਾਂ ਤੇ ਮੀਡੀਆ ਦੇ ਵਿੱਚ ਬਿਆਨ ਦਿੱਤਾ ਅਤੇ ਕਿਹਾ ਕਿ ਇਹ ਇੱਕ ਰਹੱਸਮਈ ਮੌਤ ਹੈ, ਇਹ ਇੱਕ ਐਸੀ ਮੌਤ ਹੈ ਜਿਸ ਨੂੰ ਕਿ ਤੁਸੀਂ ਸੁਸਾਈਡਲ ਮੌਤ ਨਹੀਂ ਕਹਿ ਸਕਦੇ। ਤਾਂ ਡੀਜੀਪੀ ਜੰਮੂ ਕਸ਼ਮੀਰ ਨੂੰ ਇਹ ਜਿਹੜੀ ਰਿਕੁਐਸਟ ਕੀਤੀ ਕਿ ਇਸ ਦੇ ਉੱਤੇ ਇੱਕ ਜਿਹੜੀ ਹੈ ਅੱਛੇ ਤਰੀਕੇ ਦੇ ਨਾਲ ਇਸ ਦੀ ਇਨਕੁਆਇਰੀ ਕਰਕੇ ਇਸ ਕੇਸ ਨੂੰ ਖੋਲ੍ਹਿਆ ਜਾਵੇ, ਕਿਉਂਕਿ ਇਸ ਕੇਸ ਦੇ ਵਿੱਚ ਕੁਛ ਨਾ ਕੁਛ ਐਸਾ ਸੀਗਾ, ਕਿਉਂਕਿ ਮੌਕੇ ਦੇ ਸਰਕਮਸਟੈਂਸਿਸ ਅਸੀਂ ਵੀ ਤੁਹਾਡੇ ਨਾਲ ਸਾਰੇ ਸਾਂਝੇ ਨਹੀਂ ਕਰ ਸਕਦੇ, ਕਿਉਂਕਿ ਇਨਕੁਆਇਰੀ ਦਾ ਵਿਸ਼ਾ ਹੈ, investigation ਦਾ ਵਿਸ਼ਾ ਹੈ, ਕਿਉਂਕਿ ਵੱਡੀਆਂ ਵੱਡੀਆਂ ਸ਼ਖਸੀਅਤਾਂ ਇਸ ਬੱਚੇ ਦੇ ਇਸ ਮੌਤ ਨੂੰ ਲੈ ਕਰਕੇ ਬੜੀਆਂ ਹੀ ਜੰਮੂ ਕਸ਼ਮੀਰ ਪੁਲਿਸ ਅਤੇ ਪ੍ਰਸ਼ਾਸਨ ਤੋਂ ਉਮੀਦਾਂ ਲਾ ਕੇ ਬੈਠੀ ਹੈ। ਔਰ ਤੁਹਾਨੂੰ ਦੱਸ ਦਈਏ ਕਿ ਉਸ ਤੋਂ ਵੀ ਬਾਅਦ ਹਰਿਆਣਾ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਦੇ ਜਿਹੜੇ ਜਥੇਦਾਰ ਨੇ ਉਸ ਤੋਂ ਬਾਅਦ ਉਹਨਾਂ ਨੇ ਵੀ ਜਿਹੜਾ ਉਹ ਬਿਆਨ ਦਿੱਤਾ, ਗਿਆਨੀ ਜਗਦੀਸ਼ ਸਿੰਘ ਨੇ, ਜਥੇਦਾਰ ਜਗਦੀਸ਼ ਸਿੰਘ ਨੇ, ਕਿ ਭਾਈ ਇਸ ਮਾਮਲੇ ਨੂੰ ਲੈ ਕਰਕੇ ਇੱਕ ਸਪੈਸ਼ਲ ਜਿਹੜੀ ਹੈ ਟੀਮ, ਸਪੈਸ਼ਲ investigation ਟੀਮ, ਯਾਨੀ ਇੱਕ ਸਿੱਟ ਬਿਠਾਈ ਜਾਣੀ ਚਾਹੀਦੀ ਹੈ। ਹਜੇ ਇਸ ਕੇਸ ਨੂੰ ਕੁਝ ਹੀ ਦਿਨ ਹੋਏ, ਕਿਉਂਕਿ ਮੈਂ ਉਸ ਬੰਦ ਕਮਰੇ ਦੀ ਗੱਲ ਨਹੀਂ ਕਰਾਂਗਾ ਜਿਸ ਕਮਰੇ ਦੇ ਵਿੱਚ ਇਸ ਬੱਚੇ ਦਾ ਇਹ ਸਾਰਾ ਕਾਰਾ ਵਾਪਰਿਆ। ਬੱਚੇ ਦੇ ਨਾਲ ਕੀ ਹੋਇਆ, ਕੀ ਨਹੀਂ ਹੋਇਆ, ਅਸੀਂ ਤੁਹਾਨੂੰ ਇੰਨੀ ਛੇਤੀ ਨਹੀਂ ਦੱਸ ਸਕਦੇ, ਲੇਕਿਨ ਇਤਨਾ ਜ਼ਰੂਰ ਕਹਿ ਸਕਦੇ ਹਾਂ ਕਿ ਇਹ ਇੱਕ investigation ਦਾ ਵਿਸ਼ਾ ਹੈ। ਉਮੀਦ ਕਰਦੇ ਹਾਂ ਕਿ ਜੰਮੂ ਕਸ਼ਮੀਰ ਪੁਲਿਸ ਅਤੇ ਏਜੰਸੀਆਂ ਜਿਹੜੀਆਂ ਨੇ, ਉਹ ਇਸ ਕੇਸ ਨੂੰ ਬੜੇ ਹੀ ਤਰੀਕੇ ਦੇ ਨਾਲ ਟੈਕਲ ਕਰਨਗੀਆਂ, ਤਾਂ ਜੋ ਇਹੋ ਜਿਹੀਆਂ ਵਾਰਦਾਤਾਂ ਜਿਹੜੀਆਂ ਨੇ ਉਹ ਮੁੜ ਕੇ ਕਦੇ ਨਾ ਹੋਣ, ਕਿਉਂਕਿ ਇਸ ਵਾਰਦਾਤ ਦੇ ਨਾਲ ਖਾਸ ਕਰਕੇ ਸਿੱਖ ਸਮਾਜ ਦੇ ਜਿਹੜੇ ਹਿਰਦੇ ਜਿਹੜੇ ਨੇ ਉਹ ਵਲੂੰਧਰੇ ਗਏ, ਕਿਉਂਕਿ ਇਹ ਦੇਖਣ ਨੂੰ ਮਿਲਿਆ ਬੀਤੇ ਦਿਨ, ਯਾਨੀ 4 ਜੂਨ ਨੂੰ ਜਦੋਂ ਅੰਤਿਮ ਅਰਦਾਸ ਸੀ, ਤਾਂ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਉਮੜ ਕੇ ਜਿਹੜੀ ਸੰਗਤ ਸੀ ਉਹ ਇਸ ਅੰਤਿਮ ਅਰਦਾਸ ਦੇ ਵਿੱਚ ਇਸ ਬੱਚੇ ਦੀ ਪਹੁੰਚੀ ਸੀ। ਔਰ ਉਸ ਮੌਕੇ ਤੇ ਡਿਸਟ੍ਰਿਕਟ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਲਗਭਗ ਹਰ ਕਰਿੰਦੇ ਨੇ ਇਹੀ ਗੱਲ ਕਹੀ ਕਿ ਇਸ ਨੂੰ ਬੜੇ ਹੀ ਅੱਛੇ ਤਰੀਕੇ ਦੇ ਨਾਲ ਜਿਹੜੀ ਹੈ ਉਹ ਪ੍ਰਸ਼ਾਸਨ ਟੈਕਲ ਕਰੇ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਸ ਤਰ੍ਹਾਂ ਦੀਆਂ ਹੋਰ ਘਟਨਾਵਾਂ ਕਦੇ ਨਾ ਹੋਣ, ਕਿਸੇ ਮਾਂ ਦਾ, ਕਿਸੇ ਪਿਓ ਦਾ ਪੁੱਤ ਜਿਹੜਾ ਹੈ ਇਸ ਤਰੀਕੇ ਦੇ ਨਾਲ ਨਾ ਮਾਰਿਆ ਜਾਵੇ, ਕਿਉਂਕਿ ਮੌਕੇ ਦੇ ਸਰਕਮਸਟੈਂਸਿਸ ਅਤੇ ਹੋਰ ਕੁਝ ਐਸੇ ਗਵਾਹ ਨੇ ਜਿਹੜੇ ਇਹ ਦੱਸਦੇ ਨੇ ਕਿ ਇਹ ਇੱਕ ਮਰਡਰ ਲੱਗਦਾ ਹੈ। ਤੋ ਉਮੀਦ ਕਰਦੇ ਹਾਂ ਕਿ ਵੱਧ ਤੋਂ ਵੱਧ ਜਿਹੜੀ ਹੈ investigation ਜਿਹੜੀ ਹੈ, ਉੱਚੇ ਪੱਧਰ ਦੀ investigation ਇਸ ਕੇਸ ਦੇ ਵਿੱਚ ਕੀਤੀ ਜਾਵੇ, ਕਿਉਂਕਿ ਇਹ ਬੱਚਿਆਂ ਦੇ ਭਵਿੱਖ ਦਾ, ਸਮਾਜ ਦੀ ਜਿਹੜੀ ਸਿਕਿਉਰਿਟੀ ਦਾ ਇੱਕ ਸਵਾਲ ਹੈ ਕਿ ਇੱਕ ਘਰ ਦੇ ਵਿੱਚ ਵੜ ਕੇ ਕਿਸੇ ਇੱਕ ਨੌਵੀਂ ਪੜ੍ਹਦੇ ਬੱਚੇ ਨੂੰ ਕਿਵੇਂ ਕੋਈ ਮਾਰ ਸਕਦਾ ਹੈ। ਨਾ ਹੀ ਉਸ ਬੱਚੇ ਦੀ ਕਿਸੇ ਦੇ ਨਾਲ ਕੋਈ ਰੰਜਿਸ਼ ਰਹੀ, ਨਾ ਹੀ ਕੁਝ ਐਸਾ ਉਸ ਬੱਚੇ ਨੇ ਕੁਝ ਕੀਤਾ ਹੋਵੇਗਾ ਕਿ ਉਸ ਬੱਚੇ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਜਾਵੇ। ਖੈਰ, ਫਿਲਹਾਲ ਜੰਮੂ ਪੁਲਿਸ ਦੇ ਨਾਲ ਸਾਡੀ ਗੱਲਬਾਤ ਹੋਈ ਤਾਂ ਉਹਨਾਂ ਨੇ ਵੀ ਇਹੀ ਕਿਹਾ ਹੈ ਕਿ ਇਹ ਇੱਕ ਹੀਨੀਅਸ ਕ੍ਰਾਈਮ ਹੋਇਆ ਹੈ, ਇੱਕ ਬਹੁਤ ਹੀ ਬਰੂਟਲ ਮਰਡਰ ਹੋਇਆ ਹੈ, ਜਿਸ ਨੂੰ ਕਿ ਜੰਮੂ ਕਸ਼ਮੀਰ ਪੁਲਿਸ ਜਿਹੜੀ ਹੈ, ਮੌਕੇ ਤੇ ਜਿਹੜੇ ਥਾਣੇਦਾਰ ਨੇ, SHO ਨੇ, ਉਹ ਵੀ ਬੜਾ ਸੀਰੀਅਸਲੀ ਲੈ ਰਹੇ ਨੇ ਔਰ ਉਮੀਦ ਕਰਦੇ ਹਾਂ ਕਿ ਉਹ ਇਸ ਕੇਸ ਨੂੰ ਬੜੇ ਹੀ ਅੱਛੇ ਜਿਹੜਾ ਤਰੀਕੇ ਦੇ ਨਾਲ ਹੈ ਉਹ ਟੈਕਲ ਕਰਨਗੇ। ਔਰ ਇਸ ਦੇ ਚਲਦੇ ਬਹੁਤ ਸਾਰੀਆਂ ਸ਼ਖਸੀਅਤਾਂ, ਜਿਵੇਂ ਕਿ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ, ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ, SGPC Shiromani Gurdwara ਪ੍ਰਬੰਧਕ ਕਮੇਟੀ, ਰਜੌਰੀ ਦੀ, ਪੁੰਛ ਦੀਆਂ, ਹਰ ਇੱਕ ਤਰਫੋਂ ਸਿੱਖ ਜਥੇਬੰਦੀਆਂ ਜਿਹੜੀਆਂ ਨਿੱਤਰ ਕੇ ਸਾਹਮਣੇ ਆਈਆਂ ਨੇ। ਕਈ ਨਿਹੰਗ ਜਥੇਬੰਦੀਆਂ ਵੀ ਉਸ ਵੇਲੇ ਮੌਕੇ ਤੇ ਪਹੁੰਚੀਆਂ ਸਨ ਔਰ ਸਾਰਿਆਂ ਦੀ ਇਹੋ ਹੀ ਇੱਕੋ ਇੱਕ ਜਿਹੜੀ ਪ੍ਰਸ਼ਾਸਨ ਦੇ ਅੱਗੇ ਡਿਮਾਂਡ ਸੀ ਕਿ ਇਸ ਕੇਸ ਨੂੰ ਉੱਚੇ ਪੱਧਰ ਦੀ ਜਾਂਚ ਕਮੇਟੀ ਬਣਾ ਕੇ ਸੋਲਵ ਕੀਤਾ ਜਾਏ ਔਰ ਛੇਤੀ ਤੋਂ ਛੇਤੀ ਕੀਤਾ ਜਾਏ, ਤਾਂ ਕਿ ਇਸ ਪਰਿਵਾਰ ਨੂੰ ਹੀ ਨਹੀਂ, ਪੂਰੇ ਸਮਾਜ ਨੂੰ ਇਹ ਪਤਾ ਚੱਲ ਸਕੇ ਕਿ ਆਖਰ ਇਸ ਸਾਰੇ ਕਾਰੇ ਦੇ ਪਿੱਛੇ ਕਲਪ੍ਰਿਟ ਕੌਣ ਹੈ, ਕਿਉਂ ਉਸ ਬੱਚੇ ਦੇ ਨਾਲ ਇੰਨਾ ਹੀਨੀਅਸ ਕ੍ਰਾਈਮ ਕੀਤਾ ਗਿਆ। ਕਿਉਂਕਿ ਕੁਝ ਐਸੇ, ਮੈਂ ਤੁਹਾਨੂੰ ਫਿਰ ਤੋਂ ਦੱਸ ਦਿਆਂ, ਜਿਹੜੇ ਸਪਾਟ ਨੇ, ਸਰਕਮਸਟੈਂਸਿਸ ਨੇ, ਉਸ ਮੌਕੇ ਦੇ ਜਿਹੜੇ ਐਵੀਡੈਂਸ ਨੇ, ਆਈ ਵਿਟਨੈਸਿਸ ਨੇ, ਉਹ ਅਸੀਂ ਤੁਹਾਡੇ ਨਾਲ ਸਾਂਝੇ ਨਹੀਂ ਕਰ ਪਾਵਾਂਗੇ। ਲੇਕਿਨ ਇੰਨਾ ਜ਼ਰੂਰ ਤੁਹਾਡੇ ਨਾਲ ਵਾਅਦਾ ਕਰਦੇ ਹਾਂ ਕਿ ਜਦੋਂ ਵੀ ਇਹ ਕੇਸ ਸੋਲਵ ਹੋਏਗਾ, AAPSI SAANJH TV ਇਸ ਕੇਸ ਨੂੰ ਪੂਰਾ ਖੋਲ ਕੇ ਤੁਹਾਡੇ ਸਾਹਮਣੇ ਜ਼ਰੂਰ ਰੱਖੇਗੀ, ਕਿਉਂਕਿ ਇਸ ਵੇਲੇ ਇਸ ਕੇਸ ਨੂੰ ਅਸੀਂ ਨਹੀਂ ਤੁਹਾਡੇ ਸਾਹਮਣੇ ਪੂਰਾ ਖੋਲ ਕੇ ਰੱਖ ਸਕਦੇ, ਕਿਉਂਕਿ investigation ਦਾ ਜਿਹੜਾ ਵਿਸ਼ਾ ਹੈ, ਪੁਲਿਸ ਜਿਹੜੀ ਹੈ ਉਹ ਜਾਂਚ ਕਰ ਰਹੀ ਹੈ। ਸਾਡੀ ਜਗਤਾਰ ਸਿੰਘ ਜੀ ਰਾਗੀ ਦੇ ਨਾਲ ਫਿਰ ਤੋਂ ਗੱਲਬਾਤ ਹੋਈ ਥੋੜੀ ਦੇਰ ਪਹਿਲਾਂ, ਉਹਨਾਂ ਨੇ ਦੱਸਿਆ ਕਿ ਫੋਰੈਂਸਿਕ ਦੀ ਰਿਪੋਰਟਸ ਜਿਹੜੀ ਟੀਮ ਸੀ ਉਹ ਵੀ ਉਸ ਸਪਾਟ ਤੋਂ ਅੱਜ ਹੀ ਹੋ ਕੇ ਜਾ ਚੁੱਕੀ ਹੈ ਔਰ ਹੁਣ ਇਸ ਦੀ ਜਿਹੜੀ ਜਾਂਚ ਹੈ ਉਹ ਉੱਚ ਪੱਧਰੀ ਤਰੀਕੇ ਦੇ ਨਾਲ ਕੀਤੀ ਜਾਵੇਗੀ। ਔਰ ਪਰਿਵਾਰ ਦਾ ਵੀ ਇਹੀ ਮੰਨਣਾ ਹੈ ਕਿ ਜੰਮੂ ਕਸ਼ਮੀਰ ਪੁਲਿਸ ਅਤੇ ਜਾਂਚ ਏਜੰਸੀਆਂ ਦੇ ਉੱਤੇ ਉਹਨਾਂ ਨੂੰ ਪੂਰਾ ਭਰੋਸਾ ਹੈ ਔਰ ਸਾਰਾ ਸਮਾਜ, ਜੰਮੂ ਕਸ਼ਮੀਰ ਦਾ ਸਮਾਜ, ਜੰਮੂ ਕਸ਼ਮੀਰ ਦੀ ਜਨਤਾ ਤੇ ਖਾਸ ਕਰਕੇ ਸਿੱਖ ਸਮਾਜ ਜਿਹੜਾ ਹੈ, ਉਹਨਾਂ ਦਾ ਜਿਹੜਾ ਜੰਮੂ ਕਸ਼ਮੀਰ ਪੁਲਿਸ ਦੇ ਉੱਤੇ ਇਸ ਵੇਲੇ ਬੜੀ ਆਸ ਉਮੀਦ ਹੈ ਕਿ ਇਸ ਕੇਸ ਨੂੰ ਛੇਤੀ ਤੋਂ ਛੇਤੀ ਜਿਹੜਾ ਹੈ ਉਹ ਸੋਲਵ ਕਰਕੇ ਸੰਗਤ ਦੇ ਸਾਹਮਣੇ, ਪਬਲਿਕ ਦੇ ਸਾਹਮਣੇ ਰੱਖਿਆ ਜਾਵੇ, ਤਾਂ ਜੋ ਪਤਾ ਚੱਲ ਸਕੇ ਕਿ ਇਸ ਹੀਨੀਅਸ ਕ੍ਰਾਈਮ ਦੇ ਵਿੱਚ ਆਖਰ ਪਿੱਛੇ ਹੈ ਕੌਣ। ਦੇਖਦੇ ਰਹੋ AAPSI SAANJH TV, ਇਸ ਤਰ੍ਹਾਂ ਦੀਆਂ ਹੋਰ ਵੀ ਖਬਰਾਂ ਤੁਹਾਡੇ ਤੱਕ ਲੈ ਕੇ ਆਵਾਂਗੇ। ਤਦ ਤੱਕ ਦੇ ਲਈ ਦਿਓ ਜੀ ਇਜਾਜ਼ਤ, ਧੰਨਵਾਦ ਜੀ।